ਕੀ ਨਾਮ ਹੈ ਜੀ, ਕੀ ਮਾਮਲਾ?
ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਵਲੰਟੀਅਰ ਆ। ਸੁਬਾਹ ਸਾਨੂੰ ਅੱਠ ਕੁ ਵਜੇ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ 'ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਸਰਹਿੰਦ ਨਹਿਰ ਰਾਜੀਵ ਗਾਂਧੀ ਕਲੋਨੀ ਕੋਲ ਇੱਕ ਬੱਚਾ ਡੁੱਬ ਗਿਆ ਹੈ। ਜਦ ਸਹਾਰਾ ਜਨ ਸੇਵਾ ਟੀਮ ਮੌਕੇ 'ਤੇ ਆ ਕੇ ਦੇਖਿਆ, ਜਿਹੜੀ ਕਿ ਬੱਚੇ ਦੀ ਉਮਰ ਦਸ ਕੁ ਸਾਲ ਸੀਗੀ, ਜਿਹੜੀ ਕਿ ਉਹਦੇ ਪਰਿਵਾਰਕ ਮੈਂਬਰਾਂ ਨੇ ਸਾਨੂੰ ਦੱਸਿਆ, ਸਾਡਾ ਬੱਚਾ ਕੱਲ੍ਹ ਦਾ ਗਿਆ ਹੋਇਆ ਸੀ ਨਹਿਰ ਦੇ ਵਿੱਚ ਨਹਾਉਣ ਵਾਸਤੇ ਅਤੇ ਉਹ ਘਰੇ ਨਹੀਂ ਆਇਆ। ਅਤੇ ਉਹਦੇ ਜਦੋਂ ਦੋਸਤਾਂ ਤੋਂ ਪਤਾ ਲੱਗਿਆ, ਉਹ ਕਹਿੰਦੇ ਉੱਥੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਹੀ ਰੁੜ ਗਿਆ। ਜਿਹੜੀ ਕਿ ਉਹਦੀ ਭਾਲ ਲਈ ਸਹਾਰਾ ਟੀਮਾਂ ਦੀਆਂ ਦੋ ਐਂਬੂਲੈਂਸ ਟੀਮਾਂ ਲੱਗੀਆਂ ਹੋਈਆਂ ਸੀਗੀਆਂ, ਜਿਹੜੀ ਕਿ ਉਹਦੀ ਬੱਚੇ ਦੀ ਡੈੱਡ ਬੋਡੀ ਨੂੰ ਅਸੀਂ ਕੋ ਪਿੰਡ ਕੋਟਗੁਰੂ ਤੋਂ ਰਿਕਵਰ ਕੀਤਾ ਹੈ। ਬਾਕੀ ਪੁਲਿਸ ਆ ਗਈ ਮੌਕੇ 'ਤੇ, ਮਾਂ ਪਿਓ ਨੂੰ ਦਿਖਾਤਾ, ਵੈਰੀਫਾਈ ਕਰ ਲਿਆ। ਇਹ ਉਹੀ ਬੱਚਾ ਹੈ ਜਿਹਦਾ ਕਿਸ਼ਨ ਨਾਮ ਆ, ਨੌ ਕੁ ਸਾਲ ਦੀ ਉਮਰ ਆ, ਜਨਤਾ ਨਗਰ ਗਲੀ ਨੰਬਰ ਦਸ ਦਾ ਰਹਿਣ ਵਾਲਾ ਜੀ।
ਨਾ ਹੀ ਦੋ ਦੋ ਜਣੇ ਹੋਰ ਸੀਗੇ, ਉਹਨਾਂ ਨੇ ਜਵਾਕਾਂ ਨੇ ਡਰਦੇ ਨਹੀਂ ਦੱਸਦੇ ਜਵਾਕ ਜੀ।
ਨਹੀਂ ਨਹੀਂ ਮੰਨ ਲਓ ਵੀ ਇਹ ਮਾਪਿਆਂ ਦਾ ਘਰੇ ਆਪਦਾ ਇਕੱਲੇ ਸੀਗਾ।
ਹਾਂ, ਮਾਪਿਆਂ ਦਾ ਇਕੱਲਾ ਹੀ ਸੀਗਾ ਜੀ। ਹਾਂ।
ਕਿੰਨੇ ਸਾਲ ਦਾ ਦੱਸਿਆ ਸੀ?
ਇਹ ਅੱਠ ਨੌ ਨੌ ਸਾਲਾਂ ਦਾ ਸੀ, ਨੌ ਦਸ ਸਾਲਾਂ ਦਾ।
ਨੌ ਕੁ ਸਾਲ ਦਾ ਬੱਚਾ।
ਹਾਂਜੀ।
ਕੀ ਕਰਦਾ ਤੇ ਕਰਦੇ ਪ-
ਘਰ ਦੇ ਤਾਂ ਇਹਦੀ ਮੰਮੀ ਵਿਚਾਰੀ ਦਿਹਾੜੀ ਕਰਦੀ ਹੈ ਮਿਸਤਰੀਆਂ ਨਾਲ ਜੀ।
ਅੱਛਾ, ਠੀਕ ਹੈ।
ਹਾਂ।
ਤੇ ਕਿੱਥੇ ਮਿਲਿਆ ਹੁਣ? ਤੁਸੀਂ ਗਏ ਸੀ ਉਹਦੇ ਨਾਲ?
ਹੁਣ ਪਤਾ ਨਹੀਂ, ਉਹ ਸਹਾਰਾ ਵਾਲਿਆਂ ਨੇ ਮ ਕਰਿਆ ਸੀਗਾ ਜੀ ਫੋਨ, ਉਹਨਾਂ ਨੂੰ ਮਿਲਿਆ ਤਾਂ ਬਹੁਤ ਤੇ ਉਹਨੇ ਤੱਕ ਦੇਖ ਕੇ ਆਏ ਜੀ।
ਹੂੰ।
ਹਾਂ, ਉਧਰੋਂ ਆ ਬਾਈ ਐਨ ਡੀ ਆਰ ਐਫ ਵਾਲੇ ਦੇਖਦੇ ਵੀ
ਕੋਟ ਗੁਰੂ ਦੱਸਦੇ, ਕੋਟ ਗੁਰੂ ਮਿਲਿਆ ਕਹਿੰਦੇ।
ਇਹ ਨਹਾਉਂਦੇ ਕਿੱਥੇ ਸੀਗੇ, ਕਿੱਥੇ ਜੀ ਦੱਸਿਆ?
ਹੈਂ। ਆਹ ਆਪਣੇ ਜਨਤਾ ਨਗਰ ਜੀ।
ਜਨਤਾ ਨਗਰ
ਜਨਤਾ ਨਗਰ ਵਾਲੇ ਝਾਲ
ਹਾਂ, ਜਨਤਾ, ਹਾਂ, ਉੜੀਆ ਕਲੋਨੀ ਕੋਲ।
ਜਿਹੜਾ ਉੜੀਆ ਬਸਤੀ ਦੇ ਕੋਲੇ, ਉੜੀਆ ਬਸਤੀ ਦੇ
ਨਹਿਰ
ਹਾਂਜੀ
ਜਿਹੜਾ
ਰੇਲਵੇ ਲਾਈਨ 'ਤੇ।
ਹਾਂਜੀ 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 ਹਾਂਜੀ।
ਉਹ ਪੁਲ ਜਿਹਾ, ਛੋਟਾ ਜਿਹਾ ਪੁਲ ਜਿਹਾ ਨਿਕਲਦਾ ਜਿਹੜਾ। ਠੀਕ ਹੈ, ਠੀਕ ਹੈ। ਕੋਟ ਗੁਰੂ ਮਿਲਿਆ, ਮੈਸੇਜ ਵੀ ਆਇਆ। ਸੰ- ਅਹ।